ਇਹ ਘਟਨਾ ਅਮਰਸਰ ਦੇ ਵਿੱਚ ਹੋਈ ਹੈ ਡਾਕਟਰ ਬਾਬਾ ਸਾਹਿਬ ਦੀ ਬੋਤਲ ਦੀ ਬੇਅਦਬੀ ਉਹਨੂੰ ਤੋੜਨ ਦੀ ਕੋਸ਼ਿਸ਼ ਕੀਤੀ ਗਈ ਹੈ ਔਰ ਸੰਵਿਧਾਨ ਨੂੰ ਖੋਤਿਆ ਗਿਆ ਉੱਤੇ ਉਹਦਾ ਪੇਪਰ क्‍या ਹੋ ਪਤਾ ਨਹੀਂ ਕਿ ਪੇਪਰ ਸੀ ਕੋਈ ਸੀ ਪਰ ਇੰਟੈਂਸ਼ਨ ਜਿਹੜੇ ਬੰਦੇ ਦੀ ਸੀ ਕਿ ਬਹੁਤ ਵੱਡੀ ਸ਼ਾਰਜ ਦੇ ਤਹਿਤ ਇਹ ਕੰਮ ਕੀਤਾ ਗਿਆ ਉਹ ਵੀ ਜਲਕ ਸ਼ਰੀਆਮਿਕ ਚੌਂਕ ਚੌਂਕ ਹੈ ਚੌਂਕ ਦੇ ਵਿੱਚ ਆ ਮਾਬਾਜਾ ਔਰ ਮੈਂ ਉਹਨਾਂ ਨੂੰ ਐਪਰੀਸ਼ੀਏਟ ਕਰਦਾ ਜਿਹੜੇ ਦੋ ਚਾਰ ਬੰਦਿਆਂ ਨੇ ਰੋਕਿਆ ਪਰ ਮੈਨੂੰ ਐਡਮਿਨਿਸਟ੍ਰੇਸ਼ਨ ਵੱਲੋਂ ਇੰਨਾ ਸ਼ਰਿਆਮ ਕੋਈ ਕਟੜਾ ਹੁੰਦੀ ਹੈ ਪੁਲਿਸ ਹੈ ਹੋਰ ਹੈ ਉਹਨਾਂ ਨੂੰ ਚਾਹੀਦਾ ਸੀ ਉਹਦੇ ਉੱਥੇ ਪਾਵਨਿਕ ਨੇ ਫੜ ਕੇ ਕੋਈ ਦੀ ਵਾਲੀ ਕੀਤਾ ਇਤਿਹਾਸ ਲਈ ਸੋਚਣ ਵਾਲੀ ਗੱਲ ਹੈ ਹਾਲਾਤ ਅੱਗੇ ਪੰਜਾਬ ਦੇ ਬਹੁਤ ਖਰਾਬ ਨੇ ਤੁਸੀਂ ਦੇਖ ਰਹੇ ਹੋ ਕਿ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦਾ ਲਾਡ ਆਰਡਰ ਦੀ ਗੱਲ ਕਰ ਲਈਏ ਰੋਜ਼ ਆਪਾਂ ਦੁਕਾਨਾਂ ਲੁੱਟੀਆਂ ਜਾ ਰਹੀਆਂ ਖਵਾ ਹੋ ਰਿਹਾ ਕੀ ਕੀ ਗੱਲ ਕਰ ਸਕੀ ਜੇ ਵੀ ਇਹ ਬਦਲਾਅ ਵਾਲਿਆਂ ਨੇ ਜਿਹੜਾ ਬਦਲਾਅ ਲਿਆਉਣਾ ਸੀ ਉਹ ਲਿਆ ਨਹੀਂ ਸਕਿਆ ਪਰ ਇਹ ਮੌਜੂਦਾ ਸਰਕਾਰ ਨੂੰ ਅਸੀਂ ਬੇਨਤੀ ਕਰਾਂਗੇ ਸਮਾਜ ਭਲੂ ਅੱਜ ਸਾਡੇ ਕਰਨੀ ਸ਼ਹਿਰ ਦੇ ਸਾਰੇ ਮਹੱਲਿਆਂ ਦੇ ਜਿਹੜੇ ਆਗੂ ਤੇ ਐਸਈ ਬੀਸੀ ਔਰ ਜਨਰਲ ਪਬਲਿਕ ਦੇ ਵੀ ਲੋਕ ਨਾ ਸਿਰਫ ਐਸਈ ਹੈ ਬਲਕਿ ਮੈਂ ਕਹਿੰਦਾ ਦੂਸਰੇ ਪਬਲਿਕ ਦੇ ਵੀ ਲੋਕਾਂ ਨੇ ਇਸ ਗੱਲ ਦਾ ਬੁਰਾ ਬਣਾਇਆ ਕਿ ਪੰਜਾਬ ਜਿਹੜਾ ਦੇ ਵਿੱਚ ਮੁਲਕੇ ਹਾਲਾਤ ਪੈਦਾ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਔਰ ਉਹ ਬੰਦਾ ਜਿਹੜਾ ਕਿ ਫੌਰਨ ਤੋਂ ਆਇਆ ਹੈ ਦੁਬਈ ਚ ਰਹਿੰਦਾ ਰਿਹਾ ਔਰ ਮੌਕੇ ਦੇ ਕੋਲ ਧਰਮਕੋੜ ਦਾ ਰਹਿਣ ਵਾਲਾ ਹੈ ਉਹਨੂੰ ਇੱਥੇ ਲਿਆਂਦਾ ਗਿਆ ਉਹ ਤੋਂ ਇਹ ਕੰਮ ਕਰਵਾਇਆ ਗਿਆ ਸੋਚਣ ਵਾਲੀ ਤਾਂ ਹੈ ਜੇ ਇਹਦੇ ਪਿੱਛੇ ਹੈ ਕੌਣ ਉਹਨੂੰ ਕੋਖਣ ਦੀ ਜ਼ਰੂਰਤ ਹੈ ਮੌਜੂਦਾ ਸਰਕਾਰ ਮੁੱਖ ਮੰਤਰੀ ਭਗਵੰਤ ਮਾਨ ਜੀ ਨੂੰ ਮੈਂ ਬੇਨਤੀ ਕਰੂੰਗਾ ਕਿ ਤੁਹਾਡਾ ਜਿਹੜਾ ਜੀ ਸਰਕਾਰ ਬਣੀ ਹੈ ਉਹ ਡਾਕਟਰ ਅੰਬੇਦਕਰ ਦੀ ਫੋਟੋ ਔਰ ਭਗਤ ਸਿੰਘ ਦਾ ਨਾਮ ਲੈ ਕੇ ਸਾਨੂੰ ਲੋਕਾਂ ਨੇ ਬਰਦਰ ਦਿੱਤਾ ਹੈ। ਉਸੇ ਤੁਹਾਡੇ ਰਾਹ ਦੇ ਵਿੱਚ ਡਾਕਟਰ ਬਾਬਾ ਸਾਹਿਬ ਅੰਬੇਦਕਰ ਦੇ ਨਾਲ ਇਸ ਤਰ੍ਹਾਂ ਦੀ ਘਟਨਾ ਹੋਵੇ ਤਾਂ ਤੁਹਾਡੀ ਬਹੁਤ बड़ी ਜ਼ਿੰਮੇਵਾਰੀ ਬਣਦੀ ਹੈ। ਇਹਦੇ ਪਿੱਛੇ ਕੌਣ ਹੈ ਕੌਣ ਕਰਾਉ ਨਾਲ ਹੈ ਔਰ ਉਹਦੇ ਖਿਲਾਫ ਕਾਰਵਾਈ ਕਰਕੇ ਲੋਕਾਂ ਨੂੰ ਦੱਸਿਆ ਜਾਵੇ। ਵੀ ਕਰਾਉਣ ਵਾਲੇ ਕੌਣ ਲੈ ਲੋ ਕਿਹੜੀ ਏਜੰਸੀ ਹੈ ਇਸ ਕਰਕੇ ਕੱਲ ਦਾ ਧਰਨਾ ਸੀ ਜੇ ਸਬਾਲਕ ਹੈ 11 ਵਜੇ ਕਰਾਂਗੇ ਘੰਟੇ ਦਾ ਧਰਨਾ ਦਵਾਂਗੇ ਕਿਉਂਕਿ ਅਸੀਂ ਬੰਦ ਬੰਦ ਨਹੀਂ ਅਜੇ ਕਰਾਉਣਾ ਅਜੇ ਸਰਕਾਰ ਨੂੰ ਮੌਕਾ ਦਵਾਂਗੇ ਕਿ ਸਰਕਾਰ ਇਹ ਤੇ ਕਾਰਵਾਈ ਕਰੇ ਜਿਹੜੀ ਬੇਅਦਬੀ ਹੋਈ ਹੈ ਔਰ ਕਿਹੜੀ ਏਜੰਸੀ ਨੇ ਕਰਾਇਆ ਕਿਹੜੀਆਂ ਕਿਸੇ ਕਹੇ ਜਰਤੀ ਪਾਰਟੀ ਨੇ ਕਰਾਇਆ ਉਹ ਲੋਕਾਂ ਤੱਕ ਪਹੁੰਚਣਾ ਚਾਹੀਦਾ ਤਾਂ ਜਿਹੜੇ ਸਾਡਾ ਸਮਾਜ ਤੇ ਜਿਹੜੀ ਇਹ ਭਾਵਨਾਵਾਂ ਹਨ ਉਹ ਸ਼ਾਂਤ ਹੋ ਉਸੇ ਕਰਨੀਆਂ ਆ ਅਦਰਵਾਇਚ ਇਹ ਫਲੇਰ ਅਪ ਹੋਊਗੀ ਨਾ ਸਿਰਫ ਖੰਡੇ ਚ ਬਲਕਿ ਸਾਰੇ ਹਿੰਦੁਸਤਾਨ ਚ ਵੀ ਇਹ ਭੜਕ ਸਕਦੀ ਹੈ ਕਿਉਂਕਿ ਪਿਛਲੇ ਸਮੇਂ ਜਿਹੜਾ ਪਾਰਲੀਮੈਂਟ ਚ ਬਿਆਨ ਹੋਇਆ ਹੋਇਆ ਹੋਮ ਮਿਨਿਸਟਰ ਸਾਹਿਬ ਦਾ ਉਹਨਾਂ ਨੇ ਵੀ ਸਾਡੇ ਰਾਹਿਬਰਤੀ ਬੇਇਜ਼ਤੀ ਉਹ ਕੀਤੀ ਆ ਬੋਲਦੇ ਇੱਕ ਹੋਮ ਮਿਨਿਸਟਰ ਹੋ ਗਏ ਹੈ ਇੱਕ ਪਾਸੇ ਮੋਦੀ ਸਾਹਿਬ ਮੌਜਥੇ ਉਹਨਾਂ ਦਾ ਜਨਮ ਸਥਾਨ ਹੈ ਬਾਬਾ ਸਾਹਿਬ ਡਾਕਟਰ ਸਾਹਿਬ ਦਾ ਉਥੇ ਉਹਦੀ ਬੋਤਲੋਂ ਮਾਉਂਦੇ ਨੇ ਉਹਦੀ ਯਾਦਗਾਰਾਂ ਬਣਾਉਂਦੇ ਦੀ ਦੂਸਰੇ ਪਾਸੇ ਪਾਰਲੀਮੈਂਟ ਦੇ ਵਿੱਚ ਇਸ ਤਰ੍ਹਾਂ ਦੇ ਬਿਆਨ ਦੇ ਦੇ ਬਹੁਤ ਕਠਿਆ ਸੋਚ ਆ ਮੈਂ ਸਭ ਨੂੰ ਤੇ ਔਰ ਉਹ ਅਜੇ ਕਦੇ ਵੀ ਮੈਂ ਕਿਹਾ ਤਾਂ ਕਿ ਇਹ ਉਹਨਾਂ ਨੂੰ ਮਾਫੀ ਅਜੇ ਤੱਕ ਨਹੀਂ ਮਾਫੀ ਮੰਗੀ ਉਹਨਾਂ ਨੇ ਮਾਫੀ ਮੰਗਣੀ ਚਾਹੀਦੀ ਹੈ ਹੋਮ ਮਿਨਿਸਟਰ ਨੂੰ ਵੀ ਮਾਫੀ ਮੰਗਣੀ ਚਾਹੀਦੀ ਹੈ ਇਹ ਜਿਹੜਾ ਪੰਜਾਬ ਦਾ ਮਸਲਾ ਹੈ ਪੰਜਾਬ ਚ ਜੋ ਬੇਅਦਬੀ ਤੇ ਸਾਰੇ ਹਿੰਦੁਸਤਾਨ ਚ ਕਹੀ ਜਾ ਬਹ ਹੋਈ ਹੈ ਆਡੇ ਰਾਜ ਚ ਵੀ ਹੁੰਦੀ ਰਹੀ ਹੈ ਜੇ ਮੈਂ ਇਹ ਕਹਾ ਵੀ ਸਾਡੇ ਰਾਜ ਚ ਨਹੀਂ ਸਾਡੇ ਰਾਜ ਚ ਵੀ ਬਨੂਵਾਦੀ ਲੋਕ ਕਰਦੇ ਰਹੇ ਨੇ ਇਸ ਕਰਕੇ ਮੈਂ ਜਿਆਦਾ ਕੁਝ ਨਾ ਕਹਿੰਦਾ ਅਸੀਂ ਇਹੀ ਫੈਸਲਾ ਕੀਤਾ ਸਾਰਿਆਂ ਨੇ ਸਾਰੇ ਮਾਲੇ ਵਾਲਿਆਂ ਨੇ ਇਕੱਲਾ ਇਸ ਦੀ ਚਾਰਾ ਖੰਨੇ ਦੇ ਸਾਰੇ ਮਾਲਿਆਂ ਚੋਂ ਰਿਪਰੈਜ਼ੈਂਟੇਟਿਵ ਆਏ ਨੇ ਕਿ ਕੱਲ ਸੰਭਾਵਨਾਕ ਧਰਨਾ ਦਵਾਂਗੇ ਇੱਕ ਧਰਮ ਘਟਕੇ ਦਾ ਔਰ ਉਹਦੇ ਬਾਅਦ ਜੇ ਨਹੀਂ ਸਾਨੂੰ ਇਨਸਾਫ ਮਿਲੂਗਾ ਫਿਰ ਅਸੀਂ ਅੱਗੇ ਸੋਚਾਂਗੇ ਕੀ ਕਰਨਾ ਆਹ ਕੰਨੀ ਦੇ ਲੋਕਲਾਈਜ਼ ਡੀਐਮ ਸਾਹਿਬ ਐਸਐਸਪੀ ਸਾਹਿਬ ਔਰ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਤੁਹਾਡੇ ਰਾਹੀਂ ਕਿ ਕੱਲ ਦਾ ਜਿਹੜਾ ਧਰਨਾ ਸਾਡਾ ਔਰ ਪ੍ਰੋਟੈਸਟ ਹੈ ਜਿਹੜਾ 1 ਘੰਟੇ ਦਾ ਹੋਏਗਾ 11 ਤੋਂ 12 ਵਜੇ ਤੱਕ ਲੜੇੜੀ ਚੌਕ ਦੇ ਵਿੱਚ ਕਰਾਂਗੇ ਅਮਨ ਅਮਾਨ ਨਾਲ ਕਰਾਂਗੇ ਔਰ ਸਰਕਾਰ ਨੂੰ ਮੌਕਾ ਜ਼ਮਾਂਗੇ ਕਿ ਇਸ ਜਿਹੜਾ ਕਟੜਾ ਹੋਈ ਹੈ ਉਹ ਲੋਕਾਂ ਨੂੰ ਦਰਸ਼ਨ ਕੀ ਕੈਦੇ ਪਿੱਛੇ ਬੈਕਗ੍ਰਾਉਂਡ ਕੀ ਹੈ ਤੁਹਾਡਾ ਧੰਨਵਾਦ মিডিਆ ਦਾ ਵੀ ਔਰ ਜਿੰਨੇ ਸਾਡੇ ਇੱਥੇ ਸਾਥੀ ਆ ਅਵੇਦਕਾਰ ਦੀ ਸੋਚ ਤੇ ਪੈਰਾ ਦੇਣ ਵਾਲੇ ਔਰ ਮੰਨਣ ਵਾਲੇ ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਹਾਂ